ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੁਖਮਨੀ ਸੁਸਾਇਟੀ ਗਰੁੱਪ ਜੋਗਾ, ਦੋ ਸਾਲ ਪਹਿਲਾਂ ਸਾਨੂੰ ਅਨੰਦਪੁਰ ਸਾਹਿਬ ਦੀ ਉਸ ਪਰਮਾਤਮਾ ਦੀ ਕਿਰਪਾ ਨਾਲ ਜਾਣ ਦਾ ਮੌਕਾ ਮਿਲਿਆ ਸੀ। ਅਸੀਂ ਇਸ ਮੌਕੇ ਤੇ ਉਸ, ਉਸ ਜਗ੍ਹਾ ਦੇ ਦਰਸ਼ਨ ਕਰਨ ਗਏ ਸੀ। ਉਸ ਤੋਂ ਪ੍ਰਭਾਵਿਤ ਹੋ ਕੇ ਅਸੀਂ ਇਹ ਉਪਰਾਲਾ ਸਾਰੇ ਨਗਰ ਦੇ ਸਹਿਯੋਗ ਨਾਲ, ਸਾਰਿਆਂ ਦੀ ਸਲਾਹ ਨਾਲ ਕਰਨ ਦੀ ਵਿਚਾਰ ਕਰੀ ਤੇ ਪਰਸੋਂ ਤੋਂ ਲੈ ਕੇ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ ਤੇ ਬਹੁਤ ਗਿਣਤੀ ਦੇ ਵਿੱਚ ਬਾਹਰੋਂ, ਦੂਰੋਂ, ਨੇੜੋਂ ਸੰਗਤ ਪਹੁੰਚ ਰਹੀ ਹੈ। ਅਹ ਪਰਮਾਤਮਾ ਦੀ ਕਿਰਪਾ ਨਾਲ ਸਾਨੂੰ ਇਸ ਗਰੁੱਪ
ਕੀ ਫਤਿਹ ਜੀ। ਪਹਿਲਾਂ ਤਾਂ ਮੇਰੇ ਵੱਲੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ, ਸੁਖਮਨੀ ਸਾਹਿਬ ਸੁਸਾਇਟੀ ਦਾ ਜੀ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਜੀ। ਸਭ ਤੋਂ ਪਹਿਲਾਂ ਪੰਜ ਚਾਰ ਬੀਬੀਆਂ ਸੀ ਜੀ, ਜਿਨ੍ਹਾਂ ਨੇ ਉਪਰਾਲਾ ਸ਼ੁਰੂ ਕੀਤਾ ਜੀ। ਸੁਖਮਨੀ ਸਾਹਿਬ ਦੇ ਪਾਠ ਦੇ ਜਾਪ ਸ਼ੁਰੂ ਕਰੇ ਜੀ, ਫਿਰ ਪ੍ਰਭਾਤ ਫੇਰੀ ਦੀ ਸੇਵਾ ਸ਼ੁਰੂ ਕਰੀ ਜੀ, ਜੋ ਕਿ ਨਿਰਵਿਘਨ ਚੱਲ ਰਹੀ ਅੱਜ ਕੱਲ੍ਹ। ਹੁਣ ਐਡਾ ਵੱਡਾ ਵਿਆਹ ਉਪਰਾਲਾ ਜੀ, ਇਹ ਇੱਕ ਦੋ ਬੰਦੇ ਦਾ ਤਾਂ ਕੰਮ ਹੈ ਨਹੀਂ ਜੀ। ਇਹ ਸਾਰੀ ਸੰਗਤ ਦਾ ਬਹੁਤ ਬਹੁਤ ਸਹਿਯੋਗ ਹੈ ਜੀ, ਸਾਰੇ ਇਲਾਕੇ ਦਾ ਜੀ, ਜੋ ਐਡਾ ਵੱਡਾ ਉਪਰਾਲਾ ਕੀਤਾ ਜੀ। ਮੇਰੇ ਵੱਲੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਜੀ।
ਸਾਨੂੰ ਗੋਡੇ ਗੋਡੇ ਚਾਅ, ਅਸੀਂ ਸਾਰੇ ਆਏ ਆਂ, ਨਾਲੇ ਕੇਸਰੀ ਦੁਪੱਟੇ ਅਸੀਂ ਲੈ ਕੇ ਆਏ ਆਂ, ਨਾਲੇ ਕੇਸਰੀ ਦੁਪੱਟੇ ਅਸੀਂ ਲੈ ਕੇ ਆਏ ਆਂ।
ਨਾਲੇ ਪੜ੍ਹਿਆ ਸੀ, ਦਿਨ ਵਡਭਾਗੀ ਚੜ੍ਹਿਆ ਜੀ, ਅੱਜ ਸਾਨੂੰ ਦਿਨ ਵਡਭਾਗੀ ਚੜ੍ਹਿਆ। ਬਾਜਾਂ ਵਾਲਾ ਘੋੜੀ ਤੇ ਚੜ੍ਹਿਆ ਜੀ, ਅੱਜ ਸਾਨੂੰ ਦਿਨ ਵਡਭਾਗੀ ਚੜ੍ਹਿਆ।
ਦਿਨ ਵਡਭਾਗੀ ਚੜ੍ਹਿਆ ਜੀ, ਅੱਜ ਸਾਨੂੰ ਦਿਨ ਵਡਭਾਗੀ ਚੜ੍ਹਿਆ।
ਗੁੰਜਾ ਪਾ
ਦਿਨ ਵਡਭਾਗੀ ਚੜ੍ਹਿਆ ਜੀ, ਅੱਜ ਸਾਨੂੰ ਦਿਨ ਵਡਭਾਗੀ ਚੜ੍ਹਿਆ।
ਬਾਜਾਂ ਵਾਲਾ
ਘੋੜੀ ਤੇ ਚੜ੍ਹਿਆ ਜੀ, ਅੱਜ ਸਾਨੂੰ ਦਿਨ ਵਡਭਾਗੀ ਚੜ੍ਹਿਆ। ਬਾਜਾਂ ਵਾਲਾ ਘੋੜੇ ਤੇ ਚੜ੍ਹਿਆ ਜੀ, ਅੱਜ ਸਾਨੂੰ ਦਿਨ ਵਡਭਾਗੀ ਚੜ੍ਹਿਆ।
ਦਿਨ ਵਡਭਾਗੀ ਚੜ੍ਹਿਆ ਜੀ, ਅੱਜ ਸਾਨੂੰ ਦਿਨ ਵਡਭਾਗੀ ਚੜ੍ਹਿਆ। ਦਿਨ ਵਡਭਾਗੀ ਚੜ੍ਹਿਆ ਜੀ, ਅੱਜ ਸਾਨੂੰ ਦਿਨ ਵਡਭਾਗੀ ਚੜ੍ਹਿਆ।
ਦਿਨ ਵਡਭਾਗੀ ਚੜ੍ਹਿਆ ਜੀ, ਅੱਜ ਸਾਨੂੰ ਦਿਨ ਵਡਭਾਗੀ ਚੜ੍ਹਿਆ। ਦਿਨ ਵਡਭਾਗੀ ਚੜ੍ਹਿਆ ਜੀ, ਅੱਜ ਸਾਨੂੰ ਦਿਨ ਵਡਭਾਗੀ ਚੜ੍ਹਿਆ।
ਦਿਨ ਵਡਭਾਗੀ ਚੜ੍ਹਿਆ ਜੀ, ਅੱਜ ਸਾਨੂੰ ਦਿਨ
ਵਡਭਾਗੀ ਚੜ੍ਹਿਆ। ਦਿਨ ਵਡਭਾਗੀ ਚੜ੍ਹਿਆ ਜੀ, ਅੱਜ ਸਾਨੂੰ ਦਿਨ ਵਡਭਾਗੀ ਚੜ੍ਹਿਆ। ਦਿਨ ਵਡਭਾਗੀ ਚੜ੍ਹਿਆ ਜੀ, ਅੱਜ ਸਾਨੂੰ ਦਿਨ ਵਡਭਾਗੀ ਚੜ੍ਹਿਆ। ਦਿਨ ਵਡਭਾਗੀ ਚੜ੍ਹਿਆ ਜੀ, ਅੱਜ
ਕੀ ਕਹਿਣਾ ਚਾਹੁੰਦਾ ਤੂੰ ਵੀ ਹੈ ਨਾ, ਜਿਸ ਤਰ੍ਹਾਂ ਮਤਲਬ ਕਿ ਕੱਲ ਵੀ ਆਪਾਂ ਦੇਖਿਆ ਨਗਰ ਕੀਰਤਨ ਦੇ ਰੂਪ ਦੇ ਵਿੱਚ, ਆਪਾਂ ਸੰਗਤ ਦੇ ਰੂਪ ਦੇ ਵਿੱਚ ਗਈ ਸੀ ਨਾ, ਬਰਾਤ ਗਈ ਸੀ ਇੱਥੋਂ ਗੁਰੂ ਘਰ ਗੁਰੂ ਸਿੰਘ ਗਈ ਸੀ, ਤਾਂ ਕਿੰਨਾ ਉਤਸ਼ਾਹ ਸੀ ਸੰਗਤ ਦੇ ਵਿੱਚ, ਤਾਂ ਅੱਜ ਭੋਗ ਪੈ ਰਹੇ ਨੇ, ਤੁਸੀਂ ਕਿਵੇਂ ਦੇਖਦੇ ਹੋ ਸਾਰੇ ਨੂੰ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਪਹਿਲਾਂ ਤਾਂ ਇਹ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਜੋਗਾ ਜੀ, ਇੱਥੋਂ ਦੀਆਂ ਬੀਬੀਆਂ ਦਾ ਸੁਖਮਨੀ ਸਾਹਿਬ ਸੁਸਾਇਟੀ ਬਹੁਤ ਬਹੁਤ ਇਹਨਾਂ ਦਾ ਵੱਡਾ ਯੋਗਦਾਨ ਆ। ਸਾਰੇ ਪਿੰਡ ਨੂੰ ਇਹਨਾਂ ਨੇ ਬਹੁਤ ਮਤਲਬ ਵੀ ਸੱਤ ਅੱਠ ਸਾਲਾਂ ਤੋਂ ਗੁਰਸਿੱਖੀ ਨਾਲ ਸਿੱਖੀ ਨਾਲ ਜੋੜਿਆ ਗਾ, ਬਹੁਤ ਵਧੀਆ ਯੋਗਦਾਨ ਇਹਨਾਂ ਦਾ। ਕੱਲ੍ਹ ਸਾਡੇ ਇੱਥੇ ਪ੍ਰਕਾਸ਼ ਆਪਣੇ ਪਰਸੋਂ ਪ੍ਰਕਾਸ਼ ਪੁਰਬ ਹੋਏ ਸੀ, ਕੱਲ੍ਹ ਮਾਰਚ ਕੱਢਿਆ ਗਿਆ, ਸੰਗਤਾਂ ਦਾ ਬਹੁਤ ਉਤਸ਼ਾਹ ਸੀ, ਬਹੁਤ ਜ਼ਿਆਦਾ ਸੰਗਤ ਸੀ। ਤੇ ਮੇਰਾ ਇਹ ਯੂਥ ਨੂੰ ਇਹ ਸੁਨੇਹਾ ਗਾ ਵੀ ਆਪਾਂ ਜਿਹੜਾ ਆਪਾਂ ਨੂੰ ਮਨੁੱਖੀ ਜਨਮ ਮਿਲਿਆ, ਇਹਦਾ ਆਪਾਂ ਸਹੀ ਪਾਸੇ ਲੱਗਣਾ ਗਾ। ਆਪਾਂ ਨੂੰ ਗੁਰੂ ਸਾਹਿਬ ਨੇ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਆਪਾਂ ਨੂੰ ਮਨੁੱਖੀ ਜੀਵਨ ਬਖਸ਼ਿਆ ਗਾ। ਇਹਦਾ ਆਪਣਾ ਕੀ ਮੰਤਵ ਆ ਵੀ ਆਪਾਂ ਗੁਰੂ ਸਾਹਿਬ ਨਾਲ ਮਿਲਣਾ, ਆਪਾਂ ਇਹ ਜੀਵਨ ਦਾ ਸਹੀ ਆਪਾਂ ਮਤਲਬ ਕੱਢੀਏ, ਆਪਾਂ ਗੁਰੂ ਵਾਲੇ ਬਣੀਏ, ਅੰਮ੍ਰਿਤ ਪਾਨ ਕਰੀਏ, ਬਾਣੀ ਨਾਲ ਜੁੜੀਏ। ਤੇ ਮੇਰਾ ਇਹੀ ਕਹਿਣਾ ਗਾ ਵੀ ਆਪਾਂ ਸਾਰੇ ਗੁਰੂ ਵਾਲੇ ਬਣੀਏ, ਬਾਣੀ ਨਾਲ ਜੁੜੀਏ। ਤੇ ਜਿਹੜੇ ਆਪਣੀ ਯੂਥ ਆ ਆਪਣੇ ਗਲਤ ਪਾਸੇ ਜਾ ਰਹੀ ਆ, ਉਹਨੂੰ ਬਚਾਉਣ ਦਾ ਇੱਕੋ ਹੀ ਸਾਧਨ ਆ, ਪੜ੍ਹੋ, ਗੁਰੂ ਨਾਲ ਜੁੜੋ, ਸ਼ਾਸਤਰ ਵਿੱਦਿਆ ਸਿੱਖੋ। ਜਿਹੜਾ ਇਹ ਆਪਣਾ ਜਿਹੜਾ ਸਾਰਾ ਯੂਥ ਆ ਇਹ ਨਸ਼ਿਆਂ ਵੱਲ ਜਾ ਰਿਹਾ, ਇਹ ਬਹੁਤ ਗਲਤ ਆ। ਇਹ ਆਪਾਂ ਨੂੰ ਹਰ ਘਰ ਦੇ ਵਿੱਚ ਨਸ਼ਾ ਗਾ, ਹਰ ਘਰ ਬਾਹਰ ਜਾ ਰਿਹਾ, ਹਰ ਇੱਕ ਬੱਚਾ ਬਾਹਰ ਜਾ ਰਿਹਾ। ਇਹਨਾਂ ਸਾਰਿਆਂ ਨੂੰ ਬਚਾਉਣ ਦੇ ਲਈ ਆਪਣਾ ਇੱਕ ਗੁਰਸਿੱਖੀ ਇੱਕ ਰਾਹ ਗਾ ਆਪਣਾ, ਅੰਮ੍ਰਿਤ ਵਾਲੇ ਬਣੋ, ਬਾਣੀ ਪੜ੍ਹੋ। ਇੱਕ ਮੇਰਾ ਇਹ ਸੁਨੇਹਾ ਵੀ ਹਰ ਬੱਚਾ ਹਰ ਘਰ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰੋ। ਜਪਜੀ ਸਾਹਿਬ ਦੇ ਪਾਠ ਵਿੱਚ ਬਹੁਤ ਜ਼ਿਆਦਾ ਤਾਕਤ ਆ। ਹਰ ਇੱਕ ਬੱਚਾ ਚਾਹੇ ਸੁਬਾਹ ਨਹੀਂ ਟਾਈਮ ਮਿਲਦਾ, ਜਿਵੇਂ ਨਾ ਜਿਵੇਂ ਕੋਈ ਸਕੂਲ ਜਾਂਦਾ, ਟਾਈਮ ਕੱਢ ਕੇ ਜ਼ਰੂਰ ਜਪਜੀ ਸਾਹਿਬ ਦਾ ਪਾਠ ਕਰੋ। ਤੇ ਮੇਰਾ ਇਹੀ ਸੁਨੇਹਾ ਜੀ। ਤੇ ਸਾਡੀ ਸਾਰੀਆਂ ਬੀਬੀਆਂ ਦਾ, ਸਾਡੇ ਸਾਰੇ ਨਗਰ ਨਗਰ ਨਿਵਾਸ ਦਾ, ਜੋਗਾ ਦਾ ਬਹੁਤ ਬਹੁਤ ਵੱਡਾ ਇਹ ਯੋਗਦਾਨ ਆ। ਤੇ ਸਾਰੀ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਣ, ਚੜ੍ਹਦੀ ਕਲਾ ਸਾਰੇ ਮਤਲਬ ਕਿ ਸਾਰੇ ਪਿੰਡਾਂ ਦੇ ਵਿੱਚ ਇਹ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰੇ ਦਰਬਾਰ ਦੇ ਵਿੱਚੋਂ ਆਵਾਜ਼ ਆਵੇ। ਵਿਆਹ ਹੋਵਾ ਮੇਰੇ ਸਾਨੂੰ ਗੋਡੇ ਗੋਡੇ ਚਾ, ਅਸੀਂ ਸਾਰੇ ਆਏ ਆ, ਉੱਤੇ ਕੇਸਰੀ ਦੁਪੱਟੇ ਨਾਲ ਲੈ ਕੇ ਆਏ ਆ, ਉੱਤੇ ਕੇਸਰੀ ਦੁਪੱਟੇ ਨਾਲ ਲੈ ਕੇ ਆਏ ਆ, ਸਾਡੇ ਗੁਰੂ ਦਾ ਵਿਆਹ ਸਾਨੂੰ ਗੋਡੇ ਗੋਡੇ ਗੱਜ ਕੇ। ਸਾਡੇ ਗੁਰੂ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਅਸੀਂ ਸਾਰੇ ਆਏ ਆ, ਨਾਲੇ ਕੇਸਰੀ ਦੁਪੱਟੇ ਅਸੀਂ ਲੈ ਕੇ।